ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਮੇਨ ਨੈਸ਼ਨਲ ਹਾਈਵੇ ਦੋਸਤੋ, ਅੰਮ੍ਰਿਤਸਰ ਬਠਿੰਡੇ ਨੈਸ਼ਨਲ ਹਾਈਵੇ ਤੋਂ ਕੋਈ ਕਿਲੋਮੀਟਰ ਦੀ ਦੂਰੀ ਆ ਪਿੰਡ ਚੰਬਲ ਦੀ, ਤੇ ਲਹਿੰਦੇ ਪਾਸੇ ਵੱਲ ਜਿਹੜਾ ਦੋਸਤੋ ਇਹ ਪਿੰਡ ਆ। ਵੀਰ ਜੱਸ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਇਸੇ ਤਰ੍ਹਾਂ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਆ। ਪਹਿਲਾਂ ਵੀ ਕਾਫੀ ਵੀਡੀਓ ਆਪਾਂ ਤੁਹਾਨੂੰ ਦਿਖਾਈ ਦੀਆਂ ਨੇ ਦੋਸਤੋ ਇਸ ਘਰੋਂ, ਤੇ ਪਸ਼ੂ ਚੰਗੇ ਹੁੰਦੇ ਆ। ਬਾਕੀ ਕੋਈ ਵੀਰ ਨਿਰਖ ਪਰਖ ਤਸੱਲੀ, ਆਪਾਂ ਹਰ ਵਾਰ ਬੇਨਤੀ ਕਰਦੇ ਹੁੰਨੇ ਆ ਵੀ ਜਿਹੜਾ ਕੋਈ ਖਰੀਦਦਾਰ ਵੀਰ ਆਉਂਦਾ, ਤਸੱਲੀ ਨੂੰ ਪਹਿਲ ਜ਼ਰੂਰ ਦਿਆ ਕਰੋ। ਆਪਣਾ ਪਸ਼ੂ ਆ ਦੋਸਤੋ, ਜ਼ਰੂਰ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਅੱਜ ਇੱਕੀ ਤਰੀਕ ਆ ਦੋਸਤੋ, ਸਮਾਂ ਕੋਈ ਸ਼ਾਮ ਦਾ ਹੈਗਾ ਤਿੰਨ ਕੁ ਵਜੇ ਦਾ। ਐਨੀਮਲ ਤਿੰਨ ਦਿਖਾਉਣੇ ਆ। ਇੱਕ ਬੂਰੀ ਨੀਲੀ ਦੇ ਵਿੱਚ ਦੋਸਤੋ ਮੱਝ ਦਿਖਾਵਾਂਗੇ ਤੁਹਾਨੂੰ, ਬਹੁਤ ਸੋਹਣੀ ਮੱਝ ਆ, ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਹੈ ਪਸ਼ੂ ਖਰੀਦਣ ਦੀ ਇਹੋ ਜਿਹਾ। ਤੇ ਇੱਕ ਦੋਸਤੋ ਨੀਲੀ ਦੀ ਇੱਕ ਹੋਰ ਮੱਝ ਆ, ਇਹ ਵੀ ਸੂਈ ਸਵਾਈ ਆ। ਇੱਕ ਵੈੜ ਦਿਖਾਵਾਂਗੇ। ਬਿਲਕੁਲ ਰੇਟ ਭਾਅ ਪੜਤੇ ਬਿਲਕੁਲ ਜਾਇਜ਼ ਤੇ ਜੈਨੂਅਨ ਰੇਟ ਭਾਅ ਪੜਤੇ ਹੁੰਦੇ ਆ। ਬਾਕੀ ਪਸੰਦ ਆਉਣਗੇ, ਰੇਟ ਵੀ ਪਸੰਦ ਆਉਣਗੇ ਤੇ ਪਸ਼ੂ ਵੀ ਪਸੰਦ ਆਊਗਾ ਤੁਹਾਨੂੰ। ਤੇ ਬਾਕੀ ਨੰਬਰ ਜਿਹੜੇ ਓਨਰ ਦੇ ਮਾਲਕ ਦੇ ਬਿਲਕੁਲ ਸਕਰੀਨ ਤੇ ਆਪਾਂ ਥੱਲੇ ਚੱਲਦੇ ਕਰ ਦਈਦੇ ਆ, ਤੇ ਨੰਬਰਾਂ ਤੇ ਤੁਸੀਂ ਕਾਲ ਕਰਕੇ ਹੋਰ ਵੀ ਬਥੇਰੇ ਡਿਟੇਲ ਲੈ ਸਕਦੇ ਜੇ। ਤੇ ਤਿੰਨ ਹੀ ਪਸ਼ੂ ਦਿਖਾਉਣੇ ਅੱਜ ਤੁਹਾਨੂੰ। ਪੂਰੀ ਗੱਲਬਾਤ ਆਪਾਂ ਵੀਰ ਜੱਸ ਦੇ ਨਾਲ ਕਰ ਲੈਂਦੇ ਆ, ਪੁੱਛ ਲੈਂਦੇ ਆ ਕੀ ਡਿਟੇਲ ਹੈ ਅੱਜ ਇਹਨਾਂ ਪਸ਼ੂਆਂ ਦੀ। ਸੋ ਬਾਕੀ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜ਼ਰੂਰ ਜੁੜੇ ਰਹੋ, ਬਣੇ ਰਹੋ, ਤਾਂ ਜੋ ਪੂਰੀ ਇਨਫੋਰਮੇਸ਼ਨ ਸਾਰੇ ਵੀਰਾਂ ਨੂੰ ਇਹਨਾਂ ਪਸ਼ੂਆਂ ਦੀ ਸਮਝ ਵਿੱਚ ਆ ਸਕੇ। ਸਭ ਤੋਂ ਪਹਿਲਾਂ ਵੀਰ ਜੱਸ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੰਧੂ ਸਾਹਿਬ, ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ?
ਬਹੁਤ ਵਧੀਆ ਜੱਸ ਬਾਈ, ਠੀਕ ਠਾਕ ਕਾਇਮ?
ਹੋਰ ਸਾਰੇ ਮੇਰੇ ਵੀਰ ਭਰਾਵਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਠਾਕ। ਹੋਰ ਬਾਈ ਪ੍ਰਤਾਪ ਸਿਆਂ?
ਸਤਿ ਸ੍ਰੀ ਅਕਾਲ ਜਨਾਬ, ਹੋਰ ਠੀਕ ਠਾਕ ਪਰਿਵਾਰ?
ਚੰਗੇ ਚੰਗੇ ਵਧੀਆ। ਪ੍ਰਤਾਪ ਸਿਆਂ ਕਾਇਮ ਸੇ ਤਾਂ ਕਿਵੇਂ ਫਿਰ ਚੱਲੀ ਜਾਂਦੇ ਰੌਣਕ ਮੇਲੇ?
ਐਨ ਵਧੀਆ। ਹਾਂਜੀ ਹਾਂਜੀ, ਵਧੀਆ ਸਰ।
ਚੱਲੀ ਜਾਂਦੇ ਆ, ਠੰਡ ਨੇ ਭਾਏ ਆ ਤੇ ਅੱਧੇ।
ਹਾਂ।
ਠੰਡ ਵੀ ਬਹੁਤ ਕਹਿਰਾਂ ਦੀ ਪੈਣ ਡਈ ਆ।
ਹਾਂਜੀ, ਠੰਡ ਬਹੁਤ ਹੈ, ਪਹੂਆਂ ਦਾ ਮੰਦਾ ਹਾਲ ਆ ਸੰਧੂ ਸਾਹਿਬ।
ਆਮ ਇਨਸਾਨਾਂ ਦਾ ਵੀ ਬੜਾ ਮੰਦਾ ਹਾਲ ਤੇ ਜੀਵ ਜੰਤੂ ਪਸ਼ੂਆਂ ਦਾ ਵੀ ਬੜਾ ਔਖਾ, ਤੇ ਬਾਕੀ ਨਿੱਕੇ ਬੱਚਿਆਂ ਦਾ ਬਹੁਤ ਜ਼ਿਆਦਾ ਔਖਾ, ਬਚਾ ਕੇ ਰੱਖਣੇ ਪੈਂਦੇ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਸਾਹਮਣੇ ਪੈਂਦੇ ਆ ਸੰਧੂ ਸਾਹਿਬ।
ਬੋਰੀਆਂ ਹੁਣੇ ਲਾਈਆਂ ਅਜੇ।
ਹਾਂ ਹਾਂ, ਬਿਲਕੁਲ ਬਿਲਕੁਲ
ਹਾਂ, ਬੋਰੀਆਂ ਉੱਤੇ ਬੰਨਣੀਆਂ ਹੀ ਪੈਂਦੀਆਂ।
ਬਿਲਕੁਲ। ਅੱਛਾ ਤੇ ਜਸ ਵੀਰੇ, ਕਿਵੇਂ ਆ ਪਸ਼ੂ ਵਪਾਰ ਦਾ ਕੰਮ?
ਹਾਂਜੀ
ਆਈ ਜਾਈ ਜਾਂਦੇ ਵਧੀਆ, ਵਿਕਦੇ ਰਹਿੰਦੇ ਆ?
ਹਾਂਜੀ ਹਾਂਜੀ, ਚੱਲੀ ਜਾਂਦਾ। ਹਾਂਜੀ, ਇੱਦਾਂ ਚੱਲੀ ਜਾਂਦੇ ਆ ਸੰਧੂ ਸਾਹਿਬ,
ਬਾਬੇ ਦੀ ਕਿਰਪਾ ਵਾ, ਰਾਤ ਸਿਆ ਤੋਂ
ਠੀਕ ਆ, ਠੀਕ ਆ, ਠੀਕ।
ਕੋਈ ਆ ਗਈ ਕੋਈ ਚੱਲ ਗਈ।
ਤੇ ਜਸ ਵੀਰ, ਅੱਜ ਪਸ਼ੂ ਤਿੰਨ ਵਿਖਾਉਣੇ ਆ, ਦੋ ਮਹੀਂ ਆ ਤੇ ਇੱਕ ਇਹ ਵੈੜ ਆਪਣੇ ਕੋਲ, ਮੂੰਹ ਛੇ ਦੰਦ ਆ।
ਵਹਿੜ ਆ ਜੀ, ਛਿੱਗੀ ਆ ਮੂੰਹ ਪਹਿਲਣ। ਹਾਂਜੀ
ਲਓ ਵੀ ਪਹਿਲਣ ਵੱਛੀ ਦੋਸਤੋ ਦਿਖਾ ਦਾਂਗੇ, ਬਾਕੀ ਦੋ ਮੱਝਾਂ ਦਿਖਾ ਦਾਂਗੇ। ਤੇ ਪਹਿਲਾਂ ਸ਼ੁਰੂਆਤ ਹੀ ਆਪਾਂ ਇਹਦੇ ਤੋਂ ਕਰ ਲਈਏ।
ਬੱਚੀ ਜੋ ਕਰੀਏ ਫਿਰ।
ਹਾਂਜੀ, ਇਹ ਤੋਂ ਵੱਛੀ ਤੋਂ ਸੰਧੂ ਸਾਹਿਬ।
ਲਓ ਵੀ ਦੋਸਤੋ, ਵੈੜ ਤੁਹਾਨੂੰ ਦਿਖਾਉਣੇ ਆ, ਚੰਗੀ ਵੱਛੀ ਆ।
ਇਹ ਨਹੀਂ ਮੰਨ ਲਾ ਕੋਈ ਉਹੋ ਜਿਹੀ ਹੋਊਗੀ ਛੜਾਕਲ ਜੀ, ਜਿੱਦਾਂ ਮਰਜੀ ਭਾਵੇਂ ਬੈਠੇ ਰਹੋ ਇਹਦੇ ਥੱਲੇ, ਕੋਈ ਕਰਮਾਂ ਵਾਲੀ ਕੋਈ ਵੰਗਾ ਵੁੰਗਾ ਪਾਉਣ ਦੀ ਨਹੀਂ ਲੋੜ।
ਹਾਂ, ਲਓ ਜੀ, ਲਓ ਜੀ। ਅੱਛਾ ਤੇ ਜਸ ਬਾਈ, ਪਹਿਲਣ ਵੱਛੀ ਹੈ,
ਹਾਂਜੀ, ਪਹਿਲਣ ਪਹਿਲੇ ਛੇ ਦੰਦ ਮੂੰਹ।
ਮੂੰਹੋਂ ਛਿੱਗੀ ਆ, ਤਾਂ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਸੂਈ ਕੱਲ ਰਾਤ ਦੀ ਸੂਈ ਸੰਧੂ ਸਾਹਿਬ।
ਕੱਲ ਰਾਤੀ ਸੂਈ ਆ।
ਹਾਂਜੀ, ਅਜੇ ਤਾਂ ਬੌਲਾ ਮੰਨ ਲਓ ਇਹ ਇੱਕ ਸਵੇਰੇ ਸ਼ਾਮੀ ਚਵਾਈ ਹੋਈ, ਇੱਕ ਸਵੇਰੇ ਹੋਈ, ਦੋ ਚਵਾਈਆਂ, ਤੀਜੀ ਅੱਜ ਹੋਣੀ ਕਰਮਾਂ ਵਾਲੀ।
ਅੱਛਾ, ਲਓ ਦੋਸਤੋ, ਦੋ ਡੰਗ ਦੀ ਚਵਾਈ ਹੋ ਚੁੱਕੀ ਆ, ਤੀਜੇ ਡੰਗ ਦੀ ਹੁਣ ਸ਼ਾਮੀ ਜਿਹੜੀ ਅੱਜ ਚਵਾਈ ਹੋਊਗੀ। ਤੇ ਮਗਰ ਵੱਛੀ ਵੱਛਾ?
ਨਹੀਂ, ਵੱਛਾ ਜੀ।
ਵੱਛਾ, ਮੇਲ ਕਾਫ ਆ।
ਹਾਂਜੀ
ਠੀਕ ਆ ਜੀ। ਤੇ ਸਿੰਘ ਝੁੰਗੀ ਹੈਗੇ ਥੋੜਾ, ਝੁੰਗੀ ਸਿੰਘ ਹਨ, ਨਿੱਕੇ ਨਿੱਕੇ ਜਿਹੇ ਸਿੰਘ ਆ।
ਹਾਂਜੀ ਹਾਂਜੀ, ਨਿੱਕੇ ਨਿੱਕੇ ਸਿੰਗ ਆ। ਹਾਂਜੀ
ਨਵੀਂ ਵਹਿੜ ਆ ਦੋਸਤੋ, ਬਾਕੀ ਪਸੰਦ ਆਊਗੀ। ਕੱਦ ਕੁੱਦ ਬਹੁਤ ਸੋਹਣਾ ਹੈ, ਕੱਦ ਦੇ ਹਿਸਾਬ ਨਾਲ ਜੇਕਰ ਆਪਾਂ ਵੇਖੀਏ ਤੇ ਵਜਨ ਵੀ ਪੂਰਾ। ਬਾਕੀ ਥਣ ਥੂਣ ਦੀ ਕੁਆਲਿਟੀ ਚੰਗੀ ਹੈ, ਵਿੱਥ ਬੁੱਥ ਵਿਰਲ ਵੀ ਚੰਗੀ ਆ। ਸੋ ਆਹ ਦੇਖੋ ਜੀ, ਆਹ ਕਰੋ ਚੈੱਕ, ਠੀਕ ਆ।
ਹੂੰ ਬੱਚੇ ਦਾ ਕਰਦੀ ਹੈ ਨਾ, ਫੜ ਕੇ ਰੱਖ ਗਾੜੀਆਂ,
ਪਰਾਂ ਜਾ ਕੋਈ
ਲਓ ਜੀ,
ਬੱਚੇ ਦਾ ਕਰਕੇ ਸੰਧੂ ਸਾਹਿਬ ਕਾਹਲੀਆਂ ਪੈ ਜਾਂਦੀਆਂ।
ਆ ਕੋਈ ਗੱਲ ਨਹੀਂ ਜੀ।
ਹਾਂਜੀ
ਅੱਛਾ ਜਸ ਭਾਈ, ਹੁਣ ਦੋ ਡੰਗ ਦੀ ਜਿੱਦਾਂ ਚਵਾਈ ਹੋਈ ਹੈ, ਕਿੰਨਾ ਕਿੰਨਾ ਬੌਲਾ ਕੱਢ ਲਿਆ ਸੀਗਾ?
ਸੰਧੂ ਸਾਹਿਬ, ਆਪਾਂ ਐਵੇਂ ਆਖੀ ਜਾਈਏ ਦਸ ਬਾਰਾਂ, ਇਹ ਤਿੰਨ ਕਿਲੋ ਉਹ ਵੇਲੇ ਕੱਢਿਆ ਬੱਚੇ ਨੂੰ ਰਜਾ ਕੇ, ਤਿੰਨ ਕੁ ਕਿਲੋ ਉਹ ਵੇਲੇ ਸਾਰੀ ਸਾਫ਼ ਨਹੀਂ ਕੀਤੀ।
ਹਾਂ ਹਾਂ ਠੀਕ ਆ ਜੀ, ਹਾਂ ਬਿਲਕੁਲ।
ਹਾਂਜੀ ਕਿਉਂ ਤਾਂ
ਸੋ ਦੋਸਤੋ ਹਜੇ ਸਾਰੀ ਸਾਫ਼ ਨਹੀਂ ਕੀਤੀ, ਕੋਈ ਛੇ ਕੁ ਕਿਲੋ ਆਈਡੀਆ ਹਜੇ ਬੌਲਾ ਕੱਢਿਆ, ਦੋ ਡੰਗ ਦੀ ਚਵਾਈ ਹੋਈ ਆ।
ਹਾਂਜੀ ਹਾਂਜੀ ਕਿਉਂ ਤੇ ਇਹ ਇਹ ਆਪੇ ਜਿੰਨਾ ਵੀਰ ਭਰਾਵਾਂ ਨੇ ਵੇਖ ਲੈਣਾ ਕਿੰਨਾ ਦੇਣ ਵਾਲੀ ਹੱਥੀ ਚਵਾਈ ਹੋਣ ਵਾਲੀ ਮੁੱਠੀ ਪੋਲੀ ਪੂਲੀ ਐ ਸੰਧੂ ਸਾਹਿਬ ਇੱਕ ਨੰਬਰ।
ਤੇ ਆਹ ਵੇਖੋ, ਹੂੰ ਲਓ ਜੀ।
ਹਾਂਜੀ ਨਾਲੇ ਹਾਂਜੀ ਨਾਲੇ ਉਹ ਨਵਾਂ ਪਹੂ ਨਵਾਂ ਹੀ ਹੁੰਦਾ ਸੰਧੂ ਸਾਹਿਬ।
ਸੋ ਦੋਸਤੋ ਥਣ ਵੀ ਬਹੁਤ ਸੋਹਣਾ, ਠੀਕ ਆ, ਤੇ ਬਿਲਕੁਲ ਜੀ ਬਿਲਕੁਲ, ਠੀਕ ਆ।
ਹਾਂਜੀ
ਸੋ ਨਵੀਂ ਵੈੜ ਆ, ਪਸੰਦ ਆਊਗੀ। ਬਾਕੀ ਫਾੜੀ ਵਾਲਾ ਚੱਡਾ, ਹਵਾਨਾ ਹੂਨਾ ਬਿਲਕੁਲ ਸਾਫ ਸੁਥਰਾ, ਨਿੱਗਰ ਆ ਜਿੰਨਾ ਵੀ ਆ, ਕਰਮ ਵਾਲੀ ਦਾ ਲੇਵਾ। ਤੇ ਬਾਕੀ ਸੂਸਵਾ ਦੇ ਵਿੱਚ ਆ, ਪਰ ਕੱਦ ਕੁੱਦ ਬਹੁਤ ਸੋਹਣਾ ਵੈੜ ਦਾ, ਠੀਕ ਆ।
ਹਾਂਜੀ ਅਜੇ ਤਾਂ ਤੁਹਾਨੂੰ ਪਤਾ ਦੋ ਚਾਰ ਦਿਨ ਲੱਗਣੇ, ਸਿੱਧੀ ਹੁੰਦੇ ਪਹੂਣ ਲੱਗ ਜਾਂਦੇ।
ਆ ਲੱਗ ਜਾਂਦੇ ਆ ਜੀ, ਲੱਗ ਜਾਂਦਾ ਸਮਾਂ, ਠੀਕ ਆ।
ਹਾਂਜੀ
ਕੋਈ ਪਸ਼ੂ ਸੂਪੇ ਕਈ ਨਾ ਇੱਕ ਦੋ ਦਿਨ ਤਾਂ ਪੂਰਾ ਰੱਜ ਕੇ ਪੱਠੇ ਨਹੀਂ ਖਾਂਦਾ।
ਸੂਹ ਚ ਆਈ ਕਰਕੇ ਇਹਨਾਂ ਗੱਲ
ਨਾ ਜੀ ਨਾ ਨਾ।
ਤੇ ਅੱਛਾ ਜਸ ਵੀਰੇ, ਕੀ ਡਿਮਾਂਡ ਰਹੂਗੀ ਇਹਦੀ, ਲੈਣ ਦੇਣ ਕੀ ਰਹੂਗਾ?
ਤੇ ਆ ਸੂਹ ਚ
ਵੇਖੋ ਸੰਧੂ ਸਾਹਿਬ, ਜਿੱਦਾਂ ਦਾ ਜਿੱਦਾਂ ਭਾਵੇਂ ਇਹਨੇ ਬੱਚਾ ਵੀ ਚੁੰਗ ਜੇ ਉਹ ਵੀ ਚੁੰਗ ਜੇ, ਇਹਨੂੰ ਕੋਈ ਪਰਵਾਹ ਨਹੀਂ।
ਹੂੰ
ਮੁੱਲ ਭਾਵੇਂ ਪੈਂਤੀ ਕਰ ਲਗੇ, ਬੱਤੀ ਹਜ਼ਾਰ ਦੀ ਦੇ ਦਾਂਗੇ ਸੰਧੂ।
ਆ ਬੱਤੀ ਦੀ।
ਹਾਂਜੀ ਹਾਂਜੀ
ਲਓ ਜੀ,
ਦੋ ਜਾਣ ਦੀਏ ਛੱਡ ਦਿੰਨੇ ਹੋਰ ਸੰਧੂ ਸਾਹਿਬ ਦੋ ਹਜ਼ਾਰ ਰੁਪਇਆ।
ਉਤਲਾ ਹੀ ਉਤਲਾ ਦੋ ਹੀ।
ਹਾਂ, ਉਸ ਤਰ੍ਹਾਂ ਤੇ ਲੋਕੀ ਇਹੋ ਜਿਹੀਆਂ ਦਾ ਪੰਤਾਲੀ ਪੰਜਾਹ ਵੀਡੀਓ ਤੇ ਕੱਲ ਦੇ ਵੇਖਣ ਦਾ ਆ ਇੰਨੀਆਂ ਕੁ ਲਿੱਸੀਆਂ ਦਾ, ਪਰ ਇਹ
ਹੂੰ ਤੀਹ ਹਜ਼ਾਰ ਦੀ ਹਾਂ ਨਾ ਆ।
ਹੂੰ ਨਹੀਂ ਚੰਗੀ ਆ,
ਗਿਰਾ ਜੀ ਹੈ ਵਿੱਚ ਐਡੀ ਲਿੱਸੀ ਨਹੀਂ ਗੀ,
ਹਾਂਜੀ
ਠੀਕ ਆ ਬਿਲਕੁਲ।
ਸਿੰਗ ਮਾਰਦੇ ਆ ਸੰਧੂ ਸਾਹਿਬ ਇਹਨੂੰ।
ਨਹੀਂ
ਹਾਂ,
ਸਿੰਘਾਂ
ਤੀਹ ਹਜ਼ਾਰ ਤੀਹ ਹਜ਼ਾਰ ਦਾ ਤਾਂ ਹੱਕ ਵੀ ਮੈਨੂੰ ਤਾਂ ਭਾਵੇਂ ਉੱਤੇ ਵੀ ਹੋਵੇ, ਪਰ ਤੀਹ ਹਜ਼ਾਰ ਬੜਾ ਜਾਇਜ਼ ਰੇਟ ਆ।
ਹਾਂਜੀ ਇਹ ਤਾਂ ਜਿਹੜਾ ਮਰਜ਼ੀ ਖੜ ਕੇ ਵੇਚ ਲੈ ਜੀ, ਨਫਾ ਲੈ
ਤੀਹ ਹਜ਼ਾਰ ਦੀ ਬਿਲਕੁਲ ਹਾਂ ਨਾ ਦਾ ਕੋਈ ਏਡੇ ਮੁੱਲ ਵਾਲੀ ਨਹੀਂ ਗੱਲ। ਹਾਂ
ਠੀਕ ਆ ਜੀ।
ਸਕਦਾ ਗਾੜੀ। ਹਾਂਜੀ
ਆਹੋ, ਅਜੇ ਬੱਚੀ ਦੁੱਧ ਤੇ ਚੱਲ
ਲਓ ਵੀ ਦੋਸਤੋ, ਤੀਹ ਹਜ਼ਾਰ ਦੀ ਤੁਹਾਨੂੰ ਇਹ ਵੈੜ ਮਿਲ ਜੂਗੀ, ਤੀਹ ਹਜ਼ਾਰ ਦੀ। ਸੋ ਰੇਟ ਪੜਤਾ ਬਹੁਤ ਪਸੰਦ ਆਊਗਾ, ਕੱਲਾ ਰੇਟ ਪੜਤਾ ਪਸੰਦ ਨਹੀਂ ਆਊਗਾ ਦੋਸਤੋ। ਵੈੜ ਓਵਰਆਲ ਜਦੋਂ ਆਣ ਕੇ ਕਿਸੇ ਵੀਰ ਨੇ ਇੱਥੇ ਦੇਖੀ, ਵੈੜ ਵੀ ਪੂਰੀ ਪਸੰਦੀਦਾਰ ਆ, ਸੂਸਵਾ ਦੇ ਵਿੱਚ ਆ। ਬਾਕੀ ਜਦੋਂ ਬਿਲਕੁਲ ਖਿੜ ਗਈ, ਹੋਰ ਪੰਜਾਂ ਸੱਤਾਂ ਦਿਨਾਂ ਤੱਕ ਪੱਠੇ ਪੁੱਠੇ ਖਰਾਕ ਚੁੱਕਣ ਲੱਗ ਪਈ ਤੇ ਆ
ਨਾਲੇ ਰਾਸਿਆ ਇਹ ਵੀ ਚੌਗੀ ਆ, ਮੂੰਹ
ਨਹੀਂ
ਠੀਕ ਆ ਜੀ,
ਚੌਗੀ ਹੈ ਜੀ,
ਛੇ ਦੰਦ, ਛੇ ਦੰਦ, ਛੇ
ਆ ਛੱਗੀ ਆ, ਛੱਗੀ ਆ,
ਸਿੱਧੀ ਸਿੱਧੀ
ਹਾਂ ਸੀਗੀ।
ਠੀਕ ਆ। ਮੂੰਹੋਂ ਦੰਦੀ ਦੋਸਤੋ ਛੇ ਦੰਦ ਆ, ਠੀਕ ਆ। ਤੇ ਪਸੰਦ ਆਊਗੀ, ਮਗਰ ਵੱਛਾ ਮੇਲ ਕਾਫ ਨੂੰ ਜਨਮ ਦਿੱਤਾ। ਤੇ ਇਹ ਤਾਂ ਹੋ ਗਈ ਪਹਿਲੇ ਨੰਬਰ ਤੇ ਵੈੜ। ਇਸ ਤੋਂ ਬਾਅਦ ਦੋਸਤੋ ਦੂਜੇ ਨੰਬਰ ਤੇ ਜਿਹੜੀ ਇੱਕ ਤੁਹਾਨੂੰ ਇਹ ਮੱਝ ਦਿਖਾਉਣੀ ਆਪਾਂ, ਤੇ ਨੀਲੀ ਦੇ ਵਿੱਚ ਆ ਦੋਸਤੋ, ਨੀਲੀ ਰਾਵੀ ਦੇ ਵਿੱਚ ਵੀ ਕੋਈ ਵੀਰ ਮੰਨ ਸਕਦਾ।
ਨੀਲੀ ਆ ਗਈ।
ਤੇ ਅੱਛਾ ਜੱਸ ਭਾਈ, ਕੀ ਸੂਬਾ ਇਹਦਾ, ਕਿੰਨੇ ਸੂਬੇ ਮੰਨਦੇ ਹੋ ਇਹਨੂੰ?
ਦੂਜੇ ਆਂਦੇ ਦੂਜੇ ਮੰਨ ਲੈਣਾ ਨਾ ਬਾਕੀ
ਵੇਖੋ ਜੀ ਇਹ ਉਹ ਤਾਂ ਆਖੀ ਜਾਂਦੇ ਇਹ ਦੂਜੇ ਸੂਏ ਤੀਜੇ, ਵੱਡੀ ਗੱਲ ਕੋਈ ਚੌਥੇ ਹੋਊਗੀ, ਆਪਦੀ ਸਮਝ ਕਰ ਲੈ।
ਹਾਂ ਨਹੀਂ, ਸੂਬਿਆਂ ਦੇ ਵਿੱਚ ਤਾਂ ਚਲੋ
ਦੂਜੇ ਨਹੀਂ ਹੈਗੀ, ਦੂਜੇ ਹੀ ਆ।
ਹਾਂਜੀ ਹਾਂਜੀ ਹਾਂਜੀ
ਸੂਬਿਆਂ ਦੇ ਵਿੱਚ ਤਾਂ ਹੋਊਗੀ ਕਰਮਾਂ ਵਾਲੀ।
ਹਾਂ,
ਤੇ ਬਾਕੀ ਮੂੰਹ ਦੰਦ ਪੂਰੇ ਕਾਇਮ ਆ, ਠੀਕ ਆ ਜੀ।
ਵੇਖ ਮੈਂ ਪੂਰੇ ਪੂਰੇ
ਲਓ ਵੀ ਦੋਸਤੋ, ਬਾਕੀ ਮੂੰਹ ਦੰਦ ਪੂਰੇ ਕਾਇਮ ਆ, ਤਸੱਲੀ ਆਪਾਂ ਤੁਹਾਨੂੰ ਪੂਰੀ ਕਰਵਾ ਦਾਂਗੇ, ਠੀਕ ਆ।
ਹਾਂਜੀ, ਥਣ ਵੇਖੋ ਸੰਧੂ ਸਾਹਿਬ ਕਿੱਦਾਂ ਦਾ ਲੱਗਾ।
ਲਓ ਜੀ, ਠੀਕ ਆ। ਅੱਜ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਦੁੱਧ ਇਹ ਮੰਨ ਲਓ ਦਸ ਕੁ ਦਿਨ ਹੋ ਗਏ ਸੰਧੂ ਸਾਹਿਬ ਸੂਈ।
ਦਸਾਂ ਕੁ ਦਿਨਾਂ ਦੀ।
ਕਿੰਨੇ ਦਿਨਾਂ ਦੀ ਦਹਾਂ ਦਿਨਾਂ ਦਾ ਬੱਚਾ ਪੂਰਾ
ਹਾਂਜੀ,
ਲਓ ਜੀ, ਸੋ ਦਸਾਂ ਕੁ ਦਿਨਾਂ ਦੀ ਦੋਸਤੋ ਸੂਈ ਆ। ਕਟਾ ਮਗਰ।
ਕਟਾ ਜੀ ਕਟਾ।
ਲਓ ਜੀ, ਕੱਟਾ ਮਗਰ ਆ, ਦਸਾਂ ਕੁ ਦਿਨਾਂ ਦੀ ਸੂਈ ਆ ਦੋਸਤੋ। ਬਾਕੀ ਦੁੱਧ ਨੌ ਜਾਂ ਦਸ?
ਨਹੀਂ, ਨੌ ਕਿਲੋ।
ਨੌ ਕਿਲੋ।
ਜੇ ਕੋਈ ਆਨਲਾਈਨ ਮੰਗਾਊ ਅੱਠ ਕਿਲੋ ਦੀ ਗਰੰਟੀ ਹੋਊ।
ਲਓ ਵੀ ਭਰਾਵੋ, ਜਿਹੜਾ ਕੋਈ ਵੀਰ ਆਨਲਾਈਨ ਸੌਦਾ ਕਰਦਾ ਉਹ ਤੁਸੀਂ ਅੱਠ ਕਿਲੋ ਦੀ ਗਾਰੰਟੀ ਤੇ ਲੈ ਜਿਓ। ਜਿਹੜਾ ਕੋਈ ਵੀਰ ਘਰੇ ਆਣ ਕੇ ਤਸੱਲੀ ਕਰਦਾ ਤੇ ਨੌ ਕਿਲੋ ਵੀਰਾਂ ਦਾ ਆਪਾਂ ਚਵਾ ਕੇ ਤੋਰਾਂਗੇ, ਠੀਕ ਆ। ਤੇ ਸਿੰਗਲ ਖੱਡੀ ਦੇ ਵਿੱਚ ਆ।
ਅਜੇ ਤੇ ਸੰਧੂ ਸਾਹਿਬ ਜਿੱਦਣ ਦਿਨ ਲੱਗਣ ਡਿਆ ਪਿਆ ਦੁੱਧ ਇਹਨਾਂ ਦਸ ਗਿਆਰਾਂ ਕਿਲੋ ਇਹਨੂੰ ਕੀ ਕਹਿੰਦਾ ਨਸਲ ਵਾਲੀ ਆ ਮੱਝ, ਫਿਰ
ਬਾਕੀ ਮੂੰਹ ਮੱਥਾ ਤੁਸੀਂ ਆ ਦੇਖ ਲਓ, ਠੀਕ ਆ ਜੀ, ਠੀਕ ਆ ਜੀ। ਸੋ ਬਾਕੀ ਚਾਲ ਚੂਲ ਬੜੀ ਵਧੀਆ।
ਮਤਲਬ ਬਰੀਡ ਵਾਲੀ ਮੱਝ ਆ। ਹਾਂਜੀ,
ਤੇ ਪੈਰ ਰੱਖ ਕੇ ਰੋਕਣ ਵਾਲੀ ਰਾਤ ਤੇ ਗੱਲ ਬਣੀ ਹੈਗੀ।
ਆ ਹਾਂ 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 ਠੀਕ ਹੈ ਜੀ।
ਵੇਖੋ ਵਿਰਲ ਵੁਰਲ ਬੜੀ ਥਣਾ ਥੁਣਾ ਦੀ।
ਵਿਰਲ ਬੁਰਲ ਵੀ ਚੰਗੀ ਆ।
ਹਾਂਜੀ,
ਤੇ ਜਸ ਬਾਈ ਚਵਾ ਦੀ ਜ਼ਰੂਰ ਦੱਸ ਦਿਓ ਵੀ ਚੌਂ ਥਣਾਂ ਦੀ ਕਿੱਦਾਂ।
ਮੈਂ ਨਾ ਇੱਕ ਨੰਬਰ
ਆਵੇ ਤੁਹਾਨੂੰ ਇੱਕ ਚਵਾਈ ਕਰਾਵਾਂਗੇ, ਚਵਾਈ ਕਰਾਵਾਂਗੇ ਰਾਤ
ਹੂੰ,
ਬੱਚਾ ਲਾ ਕੇ
ਦਾ।
ਠੀਕ ਹੈ ਜੀ।
ਧਾਰਾ ਮਾਰ ਕੇ ਵਿਖਾ ਦਿੰਦੇ ਸੰਧੂ ਸਾਹਿਬ।
ਮਾਰ ਖਾ ਦੱਸ ਨਾ ਮੈਂ ਬੱਚਾ
ਲਓ ਜੀ, ਆ ਲਾ ਦਿਓ, ਛੱਡ ਦਿਓ ਬੱਚੇ ਨੂੰ।
ਲਾ ਦਿਓ ਬੱਚਾ ਲਾ ਦਿਓ।
ਸੋ ਦੋਸਤੋ ਧਾਰਾਂ ਮਾਰ ਕੇ ਵੀ ਤਸੱਲੀ ਦਿਖਾ ਦਿਆਂਗੇ, ਜੇਕਰ ਕੋਈ
ਕੈਮਰੇ ਕੁਮਰੇ ਤੋਂ ਵੇਖ ਲੈ, ਪਹੂ
ਬਹਿ ਭੱਜ
ਭੂਰ ਛੱਟਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋਈ, ਕੋਈ ਵੀ ਗੱਲਬਾਤ ਹੋਈ ਤਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ। ਸੋ ਮੂੰਹ ਮੱਥੇ ਦੀ ਵੀ ਤੁਸੀਂ ਆ ਵੇਖ ਸਕਦੇ ਹੋ, ਠੀਕ ਆ।
ਸਾਂਭੀ ਨਹੀਂ ਰਾਤ ਕਿਸੇ ਨੇ ਮੂੰਹ 'ਚ ਝੱਬੂ ਹੀ ਨਹੀਂ ਕੱਢਿਆ, ਵੇਲਾ ਕਿੱਡਾ ਕੋਈ ਬੇਕਿਰਕਾ ਐ ਖੁਬਿਆ ਪਿਆ ਝੱਬੂ।
ਹੂੰ ਮੈਂ ਨਾ ਕਈ ਵਾਰ ਚਲੋ ਰੱਸਾ ਹੀ ਨਹੀਂ ਬਦਲਦੇ, ਭਾਵੇਂ ਚਾਰ ਸਾਲ ਦਾ ਰੱਸਾ ਪਾਇਆ ਹੋਵੇ।
ਆਹੋ
ਮਾਰ ਕੇ ਦੋਸਤੋ ਜ਼ਰੂਰ ਇੱਕ ਵਾਰੀ ਦਿਖਾ ਦਿੰਦੇ ਆ, ਕਰੋ ਚੈੱਕ। ਠੀਕ ਹੈ ਜੀ।
ਉਹ ਛੱਟਾ ਨਹੀਂ ਹੈਗਾ।
ਥੋੜਾ ਡਰਦੀ ਹੈ ਨਾ ਪਰ
ਲਓ ਜੀ,
ਚੋਣ ਦੀ ਕੋਈ ਗੱਲ ਨਹੀਂ ਆ, ਚੋਣ ਤੇ ਬੜੀ ਗੱਲ
ਮਾੜੀ ਦਰਮਿਆਨੀ ਭੂਰ ਭਰ ਜੀ ਹੈਗੀ ਹੈ ਨਾ।
ਨਹੀਂ ਨਹੀਂ
ਹੈ
ਨਾ ਨਾ ਉਹ ਤੇ
ਸੰਧੂ ਸਾਹਿਬ, ਅਜੇ ਨਾ ਬੱਚੇ ਨੇ ਚੁੰਗਿਆ ਨਹੀਂ ਨਾ ਆਵੇ।
ਹਾਂ,
ਹਾਂ
ਵੇਖੋ,
ਹਜੇ ਪੂਰੇ ਪਸਮਾਜ ਨਹੀਂ ਆਈ ਤਾਂ ਕਰਕੇ।
ਹਾਂਜੀ,
ਬਾਕੀ ਦੋਸਤੋ ਧਾਰਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ।
ਹਾਂ ਐ ਪੋਲੀ।
ਤੇ ਨੌ ਕਿਲੋ ਦੁੱਧ ਕੋਈ ਵੀਰ ਇੱਥੇ ਆਣ ਕੇ ਆਪਦੀ ਤਸੱਲੀ ਕਰ ਸਕਦਾ।
ਹੂੰ ਹਾਂਜੀ, ਥੋੜਾ
ਚਵਾਈ ਚਵੂਈ ਪੋਲੀ ਆ, ਕੁਝ ਤੁਹਾਨੂੰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜਿਹੜੀ ਆ ਤਸੱਲੀ ਜ਼ਰੂਰ ਆਪਾਂ ਕਰਵਾਈ ਆ, ਠੀਕ ਆ। ਤੇ ਇਹ ਮੱਝ ਆ ਵੀਰ ਦੇ ਕੋਲੇ। ਤੇ ਜਸ ਬਾਈ ਕੀ ਡਿਮਾਂਡ ਕਰਦੇ ਆ ਦੀ?
ਵੇਖੋ ਜੀ, ਮੁੱਲ ਕਰਨ ਨੂੰ ਭਾਵੇਂ ਬਹੱਤਰ ਪਝੱਤਰ ਕਰ ਲਈਏ, ਸੱਤਰ ਹਜ਼ਾਰ ਦੀ ਸੰਧੂ ਸਾਹਿਬ ਦੇ ਦਈਏ।
ਹਾਂਜੀ, ਸੱਤਰ ਹਜ਼ਾਰ ਦੀ ਨਹੀਂ ਕਰ ਦਿਓ ਵੀ ਹੋਰ
ਹਾਂਜੀ,
ਸੱਤਰ ਦੀ ਨਹੀਂ ਰਾਤ ਆ, ਮੈਂ ਹੀ ਮੁਖਤ ਅੱਜ ਦੇ ਦੇਣੀ ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ, ਸਿੱਧੀ ਛਾਲ ਮਾਰਤੀ ਅੱਠ ਹਜ਼ਾਰ।
ਆ ਸਿੱਧੀ
ਲੈ ਮੈਂ ਨਾ
ਹਾਂ ਹਾਂ
ਉੜਦੀ ਜਾਊ ਉੜਦੀ, ਜਿਸ ਤਰ੍ਹਾਂ ਬਾਪੂ ਨੌਜਵਾਨਾਂ ਦਾ ਨਾ ਉੜਦੀਆਂ ਵਾਲਾ ਕੰਮ ਆ, ਚਾਹੀ ਵੀ ਉੜਦੀਆਂ ਵਾਲਾ ਕਰ ਕੱਤਿਆ।
ਨਹੀਂ ਪੈਂਹਠ ਦੀ ਕਰੀਏ ਸੰਧੂ ਸਾਹਿਬ, ਪੈਂਹਠ ਦੀ ਕਰੀਏ, ਇਹਨਾਂ ਜ਼ਿਆਦਾ ਛੱਡਤੇ ਆ ਪੈਂਹਠ ਦੀ।
ਅੱਛਾ ਜੀ, ਨਹੀਂ ਪੈਂਹਠ ਹਜ਼ਾਰ ਹੁਣ ਫਿਰ ਜਿਹੜੀ ਗੱਲ ਕਹਿਤੀ ਫਿਰ ਹੁਣ ਉਹ ਖੜਿਆ ਰਹੂਗਾ।
ਚਲੋ ਜਾਣ ਦੇ,
ਮੈਂ ਹੁਣ ਕਹਿ ਦਿੱਤਾ ਕੋਈ ਨਹੀਂ,
ਹਾਂ ਹਾਂ
ਜਾਣ ਦੋ ਫਿਰ,
ਫੇਰ ਕਸਰ ਕਢਾ ਲਾਂਗੇ ਕਿਸੇ ਨੇ ਕਿਸੇ ਪਾਸੇ ਛੱਡ ਕਿਹੜਾ ਹੋਣਾ
ਆਹੋ, ਚਲੋ
ਜਾਣ ਦੋ।
ਜਾਣਦੇ ਹੁਣ ਕੋਈ ਨਹੀਂ ਮੰਨਿਆ ਕਰ ਹੁਣ ਮੇਰੀ।
ਬਾਹਠ ਹਜ਼ਾਰ ਦੀ ਹੋ ਗਈ ਹੈ। ਲਓ ਬਾਹਠ ਹਜ਼ਾਰ ਦੀ,
ਆ ਇੱਕ ਮੇਰਾ ਵੀਰ ਹੁਣ ਜ਼ਿਆਦਾ ਨਾ ਕੋਈ ਆਖੇ,
ਹਾਂ
ਠੀਕ ਹੈ ਜੀ, ਠੀਕ ਹੈ ਜੀ।
ਛੋੜ ਹੀ ਹੋਊ ਸੌ ਦੋ ਸੌ ਰੁਪਏ। ਹਾਂਜੀ
ਲਓ ਵੀ ਦੋਸਤੋ, ਪਹਿਲਾਂ ਹੀ ਆਂਦਾ ਕਸਰਾ ਵੀਰਾਂ ਦਾ ਵੀ ਕੱਢਤੀਆਂ ਨੇ। ਸੱਤਰ ਹਜ਼ਾਰ ਡਿਮਾਂਡ ਸੀ ਤੇ ਬਾਹਠ ਹਜ਼ਾਰ ਦੀ ਲੈ ਤੇ ਆ, ਅੱਠ ਹਜ਼ਾਰ ਹੀ ਛੋਟ ਛੱਪਾ ਵੀਰ ਹੋਣਾ ਕਰਤਾ। ਬਾਕੀ ਮੱਝ ਦੁੱਧ ਵਾਲੀ ਆ ਦੋਸਤੋ, ਜ਼ਿਆਦਾ ਨਹੀਂ ਆਪਾਂ ਕਹਿੰਦੇ, ਚਲੋ ਕਰਮਾਂ ਵਾਲੀ ਚੰਗੀ ਸੇਵਾ ਦਾ ਵੀ ਨੌ ਦਸ ਨੌ ਦਸ ਨੌ ਲੀਟਰ ਦਸ ਲੀਟਰ ਜਿਹੜਾ ਚਵਾਈ ਜਾਊਗੀ।
ਹਾਂਜੀ ਸੰਧੂ ਸਾਹਿਬ, ਜਿੱਦਾਂ ਦਿਨ ਲੱਗਣ ਡਿਆ ਪਏ ਨਾ, ਜਿਹੜੀ ਬਰੀਡ ਵਾਲੀ ਮੱਝ ਆ, ਹੋ ਸਕਦਾ ਬਾਰਾਂ ਤੇਰਾਂ ਕਿਲੋ ਹੀ ਚਵਾ ਦੇ, ਤੇ ਆਪਾਂ ਪਰ
ਆ ਆ ਬਿਲਕੁਲ
ਬਾਕੀ ਰਾਤ ਆ ਹੋਰ ਦਸ ਬਾਰਾਂ ਦਿਨਾਂ ਨੂੰ ਇਹ ਫੇਰ ਬਹੱਤਰ ਹਜ਼ਾਰ ਰੁਪਏ ਦੀ ਇਹੋ ਹੀ ਹੈਗੀ ਆ।
ਜ਼ਿਆਦਾ ਨਹੀਂ ਆਂਦੇ ਦਸ ਕਿਲੋ।
ਬਿਲਕੁਲ ਬਿਲਕੁਲ
ਬਾਜ਼ਾਰ ਜਦੋਂ ਤੁਰ ਪਿਆ ਤੇ ਥੋੜਾ ਜਿਹਾ ਕੰਮ ਹੁੰਦਾ ਠੰਡਾ ਤਦ ਕਰਕੇ ਆ।
ਸਹੀ ਹੈ, ਸਹੀ ਹੈ। ਲਓ ਵੀ ਦੋਸਤੋ, ਇਹ ਮੱਝ ਆ ਵੀਰ ਹੁਣਾਂ ਦੇ ਕੋਲ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਦਿਖਾਈ ਆ।
ਹਾਂਜੀ
ਤੇ ਸੂਈ ਸਵਾਈ ਆ ਬਿਲਕੁਲ ਤਾਜੀ।
ਤੇ ਮੇਰਾ ਵੀਰ ਕੋਈ ਆਪਦੀ ਤਸੱਲੀ ਕਰ ਸਕਦਾ ਆਪਣਾ ਹੱਕ ਸਮਝ ਕੇ, ਕਿਉਂਕਿ ਪੈਸੇ ਹਰ ਇੱਕ ਵੀਰ ਨੇ ਲਾਉਣੇ ਆ, ਤੇ ਜਿੱਦਾਂ ਮਰਜ਼ੀ ਤਸੱਲੀ ਆਪਦੀ ਚੋ ਕੇ ਕਰੋ। ਇਸ ਤੋਂ ਬਾਅਦ ਇੱਕ ਨਗੀਨਾ ਤੁਹਾਨੂੰ ਦਿਖਾਉਣੇ ਆ ਬੂਰੀ ਨੀਲੀ ਦੇ ਵਿੱਚ ਦੋਸਤੋ, ਇਹ ਮੱਝ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ। ਸੋ ਪਸੰਦ ਆਊਗੀ, ਕਾਫੀ ਵੀਰ ਡਿਮਾਂਡ ਕਰਦੇ ਪਏ ਸੀ ਇਹੋ ਜਿਹੇ ਪਸ਼ੂ ਖਰੀਦਣ ਦੀ, ਬੂਰੀ ਨੀਲੀ ਦੇ ਵਿੱਚ। ਤੇ ਜਸ ਬਾਈ, ਇਹ ਨਗੀਨੇ ਦੀ ਕੀ ਡਿਟੇਲ ਆ?
ਇਹਦਾ ਸੰਧੂ ਸਾਹਿਬ ਦੂਜਾ ਸੂਆ ਜੋ, ਸੂਈ ਨੂੰ ਇਹਨੂੰ ਦਸ ਦਿਨ ਹੋ ਗਏ, ਦਸ ਹੋ ਜਾਣਾ, ਅੱਠ ਹੋ ਜਾਣਾ, ਕੱਟੀ ਮਗਰ ਜੋ, ਮਗਰ ਵੀ ਕੱਟੀ ਆ, ਡਬਲ ਆ।
ਆ ਮਗਰ ਵੀ ਕੱਟੀ ਆ ਗਈ। ਲਓ ਵੀ ਮਗਰ ਵੀ ਕੱਟੀ, ਠੀਕ ਹੈ ਜੀ, ਡਬਲ ਧਮਾਕਾ।
ਹਾਂਜੀ, ਇਹ ਹਾਂਜੀ ਡਬਲ ਧਮਾਕਾ। ਇਹ ਦੋ ਮੱਝਾਂ ਖੜਨੀਆਂ, ਇੱਕ ਨਹੀਂ ਖੜਨੀ।
ਲਓ ਜੀ, ਲਓ ਮਗਰ ਵੀ ਕੱਟੀ ਆ, ਕੱਟੀ ਬਹੁਤ ਸ਼ਾਨਦਾਰ ਆ ਦੋਸਤੋ।
ਹਾਂਜੀ
ਵੱਖਰੇ ਤੌਰ ਤੇ ਬਹੁਤ ਵੀਰ ਡਿਮਾਂਡ ਕਰਦੇ ਬੱਚੇ ਇਹੋ ਜਿਹੇ ਖਰੀਦਣ ਦੀ, ਤੇ ਨਾਲ ਇਹ ਵੀ ਸ਼ੌਂਕ ਪੂਰਾ ਹੋ ਜਾਊਗਾ।
ਹਾਂਜੀ।
ਬਿਲਕੁਲ ਵਾਈਟ ਫੇਸ ਆ, ਸਿੱਧਾ ਸਟੇਟ ਪਟਾ, ਤੇ ਚਾਰੇ ਪੈਰ ਚਾਰੇ ਖੁਰ ਧੋਤੇ ਆ ਕੱਟੀ ਦੇ, ਤੇ ਬੱਚਾ ਵੀ ਚੰਗਾ, ਤੇ ਮਦਰ ਵੀ ਤੁਹਾਨੂੰ ਦਿਖਾਉਣੇ ਆ, ਪੂਰੀ ਤਸੱਲੀ ਬਖਸ਼ ਆ।
ਹੁਣ ਸੰਧੂ ਸਾਹਿਬ ਜਿੱਥੋਂ ਤੇ ਲਈ ਉਹ ਤਾਂ ਆਂਦਾ ਪਹਿਲੇ ਸੂਏ ਮੈਂ ਬਾਰਾਂ ਕਿਲੋ ਦੁੱਧ ਚੋਇਆ।
ਅੱਛਾ, ਇਹਦੇ ਥੱਲਿਓ?
ਹਾਂਜੀ, ਤੇ ਹੁਣ ਸੂਈ ਆ ਦੂਜੇ ਸੂਏ, ਹੁਣ ਇਸ ਟਾਈਮ ਗਿਆਰਾਂ ਲੀਟਰ ਆ ਦਸਾਂ ਦਿਨਾਂ ਦੀ ਸੂਈ ਥੱਲੇ।
ਹਾਂ, ਅੱਛਾ ਜੀ, ਠੀਕ ਹੈ ਜੀ।
ਹਾਂਜੀ, ਜਿੱਦਣ ਦਿਨ ਪਕੜ ਕੇ ਹੋ ਸਕਦਾ ਚੌਦਾਂ ਕਿਲੋ ਵਿੱਚ ਵੱਧ। ਹੁਣ ਇਸ ਟਾਈਮ ਗਿਆਰਾਂ ਕਿਲੋ ਆਪਾਂ ਦਵਾਂਗੇ, ਗਿਆਰਾਂ ਕਿਲੋ।
ਹੂੰ ਉਹ ਆਪਾਂ ਆਪਾਂ ਕਿੰਨਾ ਇੱਥੋਂ ਮਨਾਵਾਂਗੇ? ਗਿਆਰਾਂ।
ਹਾਂਜੀ, ਦੂਜੇ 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 ਸੂਏ, ਪਿਓਰ ਦੂਜੇ ਸੂਏ, ਐ ਇੱਕ ਨੰਬਰ।
ਦੂਜੇ ਨੇ ਝੋਟੀ, ਦੂਜੇ ਨਹੀਂ? ਠੀਕ ਆ। ਤੇ ਚਵਾਈ ਚ ਵੀ ਯਾਰ ਫਿੱਟ ਪੂਰੀ? ਠੀਕ ਹੈ ਜੀ।
ਹਾਂ ਭੋਲੀ,
ਦਿਨ ਕਿੰਨੇ ਦੱਸਦੇ ਸੀ ਜੱਸ?
ਦਸ ਦਿਨ।
ਦਸਾਂ ਦਿਨਾਂ ਦੀ ਸੂਈ ਆ। ਬਾਕੀ ਕੱਟੀ ਤੁਸੀਂ ਦੋਸਤੋ ਦੇਖੋ, ਠੀਕ ਆ, ਕੱਟੀ ਵੇਖਿਆ
ਹਮ ਕੱਟੀ ਵੇਖੋ, ਵੇਖੋ ਕੱਟੀ ਕਿੱਡੀ।
ਕੱਟੀ ਸਾਂਭੀ ਬੜੀ ਉਹਨਾਂ ਸ਼ੌਂਕ ਨਾਲ ਇੱਥੇ।
ਭੁੱਖ ਲੱਥਦੀ ਆ, ਠੀਕ ਆ ਜੀ।
ਚੱਲ ਹੁਣ ਦਿਹਾੜੀ ਚ ਦੁੱਧ ਦੱਧ ਕਰਕੇ ਉਹਨਾਂ ਬੜਾ ਦੁੱਧ ਛੱਡਿਆ।
ਹਾਂਜੀ
ਬਹੁਤ ਪਿਆਰੀ ਕੱਟੀ ਆ। ਕੱਟੀ ਵੀ ਕੱਲੀ ਪਿਆਰੀ ਨਹੀਂ ਦੋਸਤੋ, ਮਦਰ ਵੀ ਚੰਗੀ ਆ।
ਹਾਂਜੀ, ਖੋਲ ਦੇ।
ਜੋੜੀ ਦੋਵੇਂ ਬਹੁਤ ਸੋਹਣੀ ਆ। ਤੇ ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਪ੍ਰੋਪਰ ਆ, ਸੂਹ ਤੇ ਨਿਸ਼ਾਨ ਆ ਦੋਸਤੋ। ਬਾਕੀ ਹਵਾਨਾ ਲੇਵਾ ਬਹੁਤ ਸੋਹਣਾ, ਗੁਲਾਬੀ ਅੱਡਰ ਦੇ ਵਿੱਚ ਆ, ਵਿੱਥਾਂ ਵਿਰਲਾਂ ਸੋਹਣੀਆਂ ਨੇ। ਬਾਕੀ ਤੁਹਾਨੂੰ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ। ਤੇ ਬਾਕੀ ਗਿਆਰਾਂ ਕਿਲੋ ਦੁੱਧ ਜਿਹੜਾ ਦੋਸਤੋ ਬਿਲਕੁਲ ਪੱਕਾ ਦੁੱਧ ਜਿਹੜਾ ਗਿਆਰਾਂ ਕਿਲੋ ਇਹਦੇ ਥੱਲੇ ਹਾਜ਼ਰ ਆ। ਕੋਈ ਵੀਰ ਆਪਦੀ ਨਰਕ ਪਰਖ ਕਰ ਸਕਦਾ, ਤਸੱਲੀ ਕਰ ਸਕਦਾ। ਆਓ ਜੀ, ਆਹ ਦੇਖੋ, ਸੋ ਚੌਰਸ ਲੇਵਾ, ਬਾਕੀ ਵਿਰਲਾਂ ਵੁਰਲਾਂ ਆ ਤੁਹਾਡੇ ਸਾਹਮਣੇ ਆ ਸਾਰਾ ਕੁਝ।
ਅਜੇ ਸੰਧੂ ਸਾਹਿਬ ਆਈ ਵੀ ਕੱਲ੍ਹ ਆ, ਥੋੜਾ ਜਿਹਾ ਘਾਬਰਦੀ ਆ।
ਹਾਂ ਹਾਂ ਓਏ ਓਪਰੇ ਬੰਦੇ ਫਿਰ ਥੋੜਾ ਬਹੁਤਾ ਪਸ਼ੂ ਮਾੜਾ ਮੋਟਾ ਡਰਦਾ ਡੁਰਦਾ ਵੀ ਰਹਿੰਦਾ।
ਹੂੰ ਹਾਂਜੀ, ਕਿਉਂ ਤਲਿਆਰਾ ਤਲੂਰਾ ਪਾਇਆ ਨਾ ਉਹਨਾਂ ਦੇ ਨੱਥ ਪਾਈ।
ਹਾਂ ਹਾਂ ਲਓ ਵੀ ਭਰਾਵੋ, ਕਰੋ ਚੈੱਕ, ਠੀਕ ਆ।
ਹਾਂਜੀ,
ਸੋ ਬਹੁਤ ਖੂਬਸੂਰਤ ਚੰਗੀ ਦੋਸਤੋ ਝੋਟੀ ਆ, ਤੇ ਦੁੱਧ ਵੀ ਵੀਰ ਨੇ ਤੁਹਾਨੂੰ ਦੱਸਤਾ ਵੀ ਗਿਆਰਾਂ ਕਿਲੋ ਨੈਟ ਜਿਹੜਾ ਇਹਦੇ ਕੋਲ ਹੁਣ ਦੁੱਧ ਆ। ਤੇ ਦੁੱਧ ਜਿਹੜਾ ਦੋਸਤੋ ਵਧਾਉਣਾ ਘਟਾਉਣਾ ਕਿ ਚੰਗੀ ਸੇਵਾ ਤੇ ਡਿਪੈਂਡ ਆ। ਚੰਗੀ ਸੇਵਾ ਕੋਈ ਵੀਰ ਕਰ ਗਿਆ ਦੁੱਧ ਵਧਾ ਵੀ ਸਕਦੇ ਜੀ, ਠੀਕ ਆ ਜੀ।
ਦੁੱਧ ਦੇ ਸੰਧੂ ਸਾਹਿਬ ਅਜੇ ਤੁਰੂਗੀ, ਅਜੇ ਮੈਲੇ ਤੇ ਨਹੀਂ ਨਾ ਆਈ, ਜਦੋਂ ਮੈਲੇ ਤਾਂ ਆ ਗਈ ਤੇ ਫਿਰ ਦੁੱਧ ਹੋਰ ਵਧੂਗੀ ਜੀ।
ਹਾਂ ਹਾਂ ਠੀਕ ਹੈ ਜੀ।
ਹਾਂਜੀ,
ਲਓ ਜੀ,
ਹੂੰ।
ਠੀਕ ਹੈ ਜੀ। ਸੋ ਫੇਸ ਕੁਆਲਿਟੀ ਬਹੁਤ ਸੋਹਣੀ ਆ, ਸਿੰਗੀ ਸੁੰਗੀ ਵੀ ਬਿਲਕੁਲ ਇੱਕ ਨੰਬਰ ਆ। ਆ ਕਰੋ ਜੀ, ਅੱਖਾਂ ਬਿੱਲੀਆਂ ਨੇ ਤੇ ਬੱਗੀ ਨਾਸ, ਸਟੇਟ ਪਟਾ ਹੈ। ਤੇ ਜਸ ਭਾਈ ਚੰਗੀ ਹੈ ਮੱਝ, ਕੀ ਡਿਮਾਂਡ ਕਰਦੇ ਆ, ਮੁੱਲ ਕੀ ਕਰਾਂਗੇ?
ਵੇਖ ਲਓ ਸੰਧੂ ਸਾਹਿਬ, ਇਹੋ ਜਿਹੀਆਂ ਦਾ ਤੇ ਮੰਨ ਲਓ ਮੰਗੀ ਜਾਂਦੇ ਕੋਈ ਇੱਕ ਦਸ, ਕੋਈ ਲੱਖ, ਆਪਾਂ ਪਰ ਉਹ ਰੇਟ ਨਹੀਂ ਕਰਨਾ, ਆਪਾਂ ਨੱਬੇ ਹਜ਼ਾਰ ਦੀ ਮੱਝ ਦੇ।
ਹਾਂਜੀ, ਆਹ
ਜਿਸ ਤਰ੍ਹਾਂ ਬਰੀਡ ਵਾਲੀ ਰਾਸ ਆ, ਸਾਡਾ ਵੀ ਜੀ ਕਰਦਾ ਇੱਕ ਵੀ ਮੰਗ ਲਈਏ, ਪਰ ਅਸੀਂ ਮੰਗਣਾ ਨਹੀਂਗਾ।
ਸਹੀ ਹੈ ਜੀ।
ਹਾਂਜੀ।
ਹਾਂ, ਇਹ ਮੈਂ ਤੇ ਮਗਰ ਅਸੀਂ ਤਿੰਨ ਦਿਨ ਰਹੇ, ਮੇਰਾ ਸਰੀਰ ਨਹੀਂ ਠੀਕ ਆ, ਮੈਂ ਤਿੰਨ ਦਿਨ ਲੱਗਾ ਰਿਹਾ।
ਹਾਂ, ਹੂੰ
ਜੱਸ ਨੂੰ ਮੈਂ ਮੈਂ ਲੈ ਕੇ ਹੀ ਛੱਡਾਂਗੇ, ਤੂੰ ਬੇਫਿਕਰਾ ਜਾ, ਲਈ ਪੱਕੇ ਮੁੱਲੀ ਆ।
ਹੂੰ ਨਹੀਂ ਚੱਕੇ ਆ, ਮੁੱਲੀ ਚੀਜ਼ ਖਰੀਦੀ ਜਾਂਦੀ ਹੈ
ਹਾਂ,
ਹਾਂਜੀ।
ਕਿਉਂਕਿ ਚੰਗਾ
ਤੇ ਨੱਬੇ ਦੀ ਆਸਤਾ ਤੇ ਹਜ਼ਾਰ ਪੰਦਰਾਂ ਹੋਰ ਛੱਡ ਦਾਂਗੇ, ਕੋਈ ਗੱਲ ਨਹੀਂ,
ਨਹੀਂ। ਲਾਸਟ ਪੂਰਾ ਕਸਣਾ ਕੁਸਣਾ ਕੱਢ ਕੇ ਸਾਰੀਆਂ
ਦੋ ਛੱਡ ਕੇ ਫਿਰ
ਜਸ
ਪੰਜਾਸੀ ਹਜ਼ਾਰ ਦੀ ਦੇ ਦਾਂਗੇ ਆਪਾਂ।
ਲੈ। ਹੁਣ ਤੇ ਕੋਈ ਕਸਰ ਹੀ ਨਹੀਂ
ਪਚਾਸੀ ਹਜ਼ਾਰ ਦੇ
ਹਾਂਜੀ।
ਰਹਿ ਗਈ ਜਿੰਨਾ ਮਗਰ ਭੱਜੇ ਹਾਂ, ਐ ਹੋ ਗਏ
ਵੀ ਆ ਕਲਮ ਸਾਈਨ ਕਰਕੇ ਜੱਜ ਵਾਂਗੂ ਕਲਮ ਤੋੜਤੀ ਫੜ ਕੇ
ਹਾਂਜੀ।
ਪੂਰੇ।
ਹੈ।
ਹੁਣ ਨਹੀਂ ਇਹਦਾ ਸੌ ਵੀ ਹੁਣ ਘਟਣਾ ਵਧਣਾ, ਇਹਨੇ ਕਹਿਤਾ ਜੋ ਕਹਿਤਾ।
ਹਾਂ ਲੈ
ਉਹ ਚ ਇਹਨੇ ਕਹਿਤਾ, ਇਹ ਚ ਮੈਂ ਕਹਿਤਾ ਜੋ।
ਲਓ ਵੀ ਪਚਾਸੀ ਹਜ਼ਾਰ,
ਆਹੋ,
ਹਾਂਜੀ।
ਪਚਾਸੀ ਹਜ਼ਾਰ ਦੇ ਵਿੱਚ ਦੋਸਤੋ ਇਹ ਮੱਝ ਮਿਲ ਜੂਗੀ। ਠੀਕ ਆ, ਦੋ ਮੱਝਾਂ ਮਿਲਣੀਆਂ ਤੁਹਾਨੂੰ, ਇੱਕ ਕੱਟੀ ਆ ਨਾਲ, ਬਿਲਕੁਲ ਬਰਾਬਰ ਦੀ ਕੱਟੀ ਆ।
ਹਾਂ, ਵੇਖੋ ਕੱਟੀ ਕਿੱਡੀ ਸੋਹਣੀ।
ਠੀਕ ਆ ਜੀ, ਰਜਮਾ ਦੁੱਧ ਮੇਰਾ ਵੀਰ ਪਿਆ ਦਿਓ, ਬਾਕੀ ਅੱਗੇ ਗਾਂਹ ਦੀਆਂ ਗੱਲਾਂ ਵੇਖੋ ਸਮਾਂ ਆਉਣ ਤੇ ਬਣਦਾ ਕੀ। ਠੀਕ ਆ ਜੀ।
ਬਾਕੀ ਰਾਜ ਸਾਹਿਬ ਦੱਸਦੇ ਬੂਰੇ ਮਾਲੀ ਤੋਂ ਕਰਾ ਕੇ ਲਿਆ, ਸਭਰਾਵਾਂ ਤੋਂ ਮਾਲੀ ਜਾਂਦੇ ਬੂਰਾ ਅਸੀਂ ਉੱਥੋਂ ਕਰਾ ਕੇ ਲਿਆਏ, ਟੀਕਾ ਟੂਕਾ
ਆ ਨਹੀਂ ਚੰਗੇ ਸੋਹਣਾ ਸੋਹਣਾ ਬੱਚਾ, ਬਹੁਤ ਸੋਹਣੀ ਕੱਟੀ ਆ, ਚੰਗੀ ਐਕਟਿਵ ਆ।
ਹਾਂਜੀ। ਹੂੰ। ਹਾਂਜੀ।
ਬਾਕੀ ਪਸੰਦ ਆਊਗੀ ਦੋਸਤੋ, ਪਚਾਸੀ ਹਜ਼ਾਰ ਦਾ ਸੌਦਾ ਹੈ। ਮੱਝ ਤੁਸੀਂ ਦੇਖ ਲਈ ਆ, ਬੂਰੀ ਮੱਝ ਆ, ਥੋੜੀ ਬਾਤੀ ਕਿਤੇ ਨਾ ਕਿਤੇ ਜਿਹੜੀ ਥੋੜੀ ਬਾਤੀ ਸਫੇਦੀ ਮਾੜੀ ਮੋੜ ਨਾਰਮਲ ਪਸ਼ੂਆਂ ਦੇ ਵਿੱਚ ਵੱਧ ਆ ਜਾਂਦੀ ਆ, ਤੇ ਨੀਲੀ ਦੇ ਵਿੱਚ ਤੁਸੀਂ ਮੰਨ ਸਕਦੇ ਜੇ ਬੂਰੀ ਨੀਲੀ, ਤੇ ਸਾਰੇ ਪਾਸਿਓਂ ਪ੍ਰੋਪਰ ਆ ਕਰਮਾਂ ਵਾਲੀ।
ਹੂੰ।
ਬਾਕੀ ਚਵਾ ਵੇਖੋ ਆਣ ਕੇ ਆਪਦੀ ਕਰੋ ਹੱਥੀ ਚਵਾਈ, ਪਸਮਾਓ ਜਿੱਦਾਂ ਵੀ।
ਬਿਲਕੁਲ ਜੀ ਬਿਲਕੁਲ, ਤਸੱਲੀਆਂ ਕਰਨ ਆਪਦੀਆਂ ਪੂਰੀਆਂ।
ਤੇ ਹੋਰ ਜੱਸ ਭਾਈ ਕੋਈ ਗੱਲਬਾਤ
ਬਸ ਵਧੀਆ, ਠੀਕ ਠਾਕ ਹੋਰ।
ਤੇ ਨੰਬਰ ਬੋਲ ਕੇ ਭੈਣ ਭਰਾਵਾਂ ਨਾਲ ਕਰੀਏ ਸਾਂਝੇ।
ਹਾਂਜੀ। ਹਾਂਜੀ, ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ, ਨੜਿਨਵੇਂ ਇੱਕ ਸੌ ਅਠਵੰਜਾ ਬਾਨਵੇਂ ਤਿੰਨ ਬਿਆਸੀ।
ਹਾਂਜੀ ਠੀਕ ਹੈ ਜੀ।
ਹਾਂਜੀ।
ਤੇ ਪ੍ਰਤਾਪ ਸਿੰਘ ਹੋਰ
ਜਿੰਨੇ ਮੇਰਾ
ਮੈਂ ਕਿਰਪਾ ਬਾਬੇ।
ਅੱਜ ਤਾਂ ਮੈਨੂੰ ਲੱਗਦਾ ਵੀ ਪ੍ਰਤਾਪ ਕੈਰੋਂ ਉਹ ਗ੍ਰੈਂਡ ਪੈਲਸ ਚ ਮੈਨੂੰ ਲੱਗਦਾ ਵਿਆਹ ਵੂ ਵੇਖ ਕੇ ਸਿੱਧਾ ਹੀ ਆਏ ਆ ਗਿਆ।
ਵੀਰ ਨੇ
ਨਹੀਂ, ਵਿਆਹ ਨਹੀਂ, ਮੈਂ ਉਤਰਾ ਹੀ ਆ ਗਿਆ ਅੱਜ। ਵਿਆਹ ਮੈਂ
ਹਾਂ।
ਅੱਜ ਤਿਆਰ ਹੀ ਏਦਾਂ ਹੋਇਆ
ਘੱਟ ਹੀ ਉੱਥੇ ਜਾਂਦਾ ਵਾ,
ਅੱਛਾ ਅੱਛਾ ਅੱਛਾ, ਉਹ
ਵਿਆਹ ਵਾਲਾ।
ਉੱਥੇ ਨਾਲ ਤਾਂ ਵੀ ਉੱਥੇ
ਪੈਲਸ ਦੇ ਨਾਲ ਹੀ ਘਰ ਨਾ, ਤੇ ਮੈਨੂੰ
ਹਾਂਜੀ।
ਆਹੋ ਛੋਟਾ ਏਡੇ ਆ ਉੱਥੇ ਮੇਰੇ ਤੋਂ।
ਆਹੋ ਆਹੋ
ਹਾਂ।
ਹਾਂਜੀ,
ਵਿਆਹ ਬੜੇ ਵੇਖਦਾ ਹੈ ਬਈ
ਹਾਂਜੀ।
ਹਾਂ, ਨਹੀਂ ਆਪਾਂ ਕੀ ਵੇਖਣੇ ਸੰਧੂ ਸਾਹਿਬ।
ਦਾ ਨਹੀਂ ਕਰਨਾ ਚਾਹੀਦਾ, ਐਂਟਰਟੇਨਮੈਂਟ ਬਹੁਤ ਜ਼ਰੂਰੀ ਆ। ਤੇ ਇਹ ਭਰਾ ਨੇ ਆਪਣਾ ਹਾਸਾ ਮਜ਼ਾਕ ਬਹੁਤ ਚੱਲਦਾ ਰਹਿੰਦਾ ਵੀਰਾਂ ਦੇ ਨਾਲ, ਤੇ ਚੰਗੇ ਚੰਗੇ ਪਸ਼ੂ ਕੱਢ ਕੇ ਦਿੰਦਾ ਵੀਰ ਜੱਸ ਨੂੰ। ਤੇ ਬਾਕੀ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਰਲ ਮਿਲ ਕੇ ਸਾਰਾ ਜਿਹੜਾ ਕਿੱਤਾ ਕੀਤਾ ਜਾਂਦਾ। ਤੇ ਇਹ ਪਸ਼ੂ ਅੱਜ ਤਿੰਨ ਆਪਾਂ ਤੁਹਾਨੂੰ ਦਿਖਾਉਣੇ ਸੀ ਅੱਜ ਇਸ ਘਰੋਂ। ਇੱਕ ਵੈੜ ਦਿਖਾਈ ਆ, ਵਾਜਬ ਰੇਟ ਆ, ਬਿਲਕੁਲ ਜਾਇਜ਼ ਰੇਟ ਆ ਦੋਸਤੋ। ਪਹਿਲੇ ਦੂਜੇ ਤੀਜੇ ਫੋਨਾਂ ਤੇ ਜਿਹੜਾ ਮੈਨੂੰ ਲੱਗਦਾ ਵੀ ਭੈਣ ਭਰਾ ਸੱਜਣਾ ਨੇ ਖਰੀਦ ਲੈਣੀ ਆ।
ਹਾਂਜੀ।
ਵੱਛੀ ਚੰਗੀ ਆ, ਤੇ ਓਵਰਆਲ ਤੁਹਾਨੂੰ ਜਿਹੜੀ ਸਾਰੀ ਜਾਣਕਾਰੀ ਉਹ ਮਿਲ ਚੁੱਕੀ ਆ। ਤੇ ਦੋ ਹੀ ਮੱਝਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ। ਪਸ਼ੂ ਜਿਹੜਾ ਵੀ ਪਰਫੈਕਟ ਸੈੱਟ ਬੈਠਦਾ ਜਿਹੜੇ ਵੀ ਕਿਸੇ ਵੀਰ ਦੇ, ਤੁਸੀਂ ਤਸੱਲੀ ਕਰ ਲਿਓ ਘਰ ਆਣ ਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।